ਹਾਂਜੀ ਸਰ, ਜਿਹੜੀ ਕੱਲ੍ਹ ਕੋਲੀ ਪਿੰਡ ਦੇ ਵਿੱਚ ਰੇਡ ਕੀਤੀ ਗਈ ਹੈ Punjab Pollution Control ਬੋਰਡ ਵੱਲੋਂ, ਕਿੰਨੇ ਗੁੱਟ ਬਰਾਮਦ ਹੋਏ ਨੇ ਚਾਇਨਾ ਡੋਰ ਦੇ?
ਹਾਂ, ਪਹਿਲੇ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਜਿਨ੍ਹਾਂ ਨੇ ਸਾਨੂੰ ਇਸ ਬਾਰੇ ਸਹਾਇਤਾ ਕੀਤੀ ਔਰ ਖਾਸ ਤੌਰ ਤੇ ਸਾਡੇ ਪੱਤਰਕਾਰ ਭਾਈਚਾਰੇ ਭਰਾਵਾਂ ਦਾ ਵੀ, ਜਿਨ੍ਹਾਂ ਨੂੰ ਹਮੇਸ਼ਾ ਇਸ ਗੱਲ ਦੀ ਵੀ ਅ, ਚਿੰਤਾ ਰਹਿੰਦੀ ਹੈ ਔਰ ਚਾਈਨਾ ਡੋਰ ਦੇ ਖਿਲਾਫ ਉਹਨਾਂ ਨੇ ਅਭਿਆਨ ਸਾਡੇ ਨਾਲ ਰਲ ਕੇ ਕੀਤਾ ਹੋਇਆ। ਜਿਸ ਤਰ੍ਹਾਂ ਖਬਰ ਮਿਲੀ ਸੀ, ਸਾਡੀ ਟੀਮ ਜਿਹੜੀ ਪਟਿਆਲੇ ਦੀ ਹੈ, ਚੀਫ ਸਾਹਿਬ ਨੂੰ ਮੈਂ ਦੱਸਿਆ, ਫਿਰ ਉਹਨਾਂ ਨੇ ਅੱਗੇ ਟੀਮ ਤਿਆਰ ਕੀਤੀ। ਸਾਡੇ ਐਕਸੀਅਨਸ ਨੇ ਔਰ ਅੱਗੇ ਐਸਡੀਓਜ਼ ਨੇ, ਮੋਹਿਤ ਸਿੰਗਲਾ ਜੀ ਔਰ ਉਹਨਾਂ ਦੇ ਨਾਲ ਧਰਮਵੀਰ ਜੀ, ਇਹ ਸਾਰੇ ਲੋਕ ਉਹਨਾਂ ਨਾਲ ਗਏ ਔਰ ਪਿੰਡ ਕੌਲੀ ਦੇ ਅੰਦਰ ਜਿਹੜੀ ਸੀ ਵੀ ਉੱਥੇ ਕਾਫੀ ਲੋਕ ਪਤਾ ਸੀ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਪਰ ਕਿਉਂਕਿ ਉਹਨਾਂ ਦੀ ਵੀ ਇੱਕ ਚਲਾਕੀ ਦਾ ਸਿਸਟਮ ਹੁੰਦਾ ਹੈ, ਸ਼ਾਇਦ ਪੂਰੇ ਪਰੇ ਉਹਨਾਂ ਨੇ ਸਮਾਨ ਕੀਤਾ। ਪਰ ਕਾਫੀ ਸਰਚ ਕਰਨ ਤੋਂ ਬਾਅਦ ਲਗਭਗ ਤੀਹ ਬੱਤੀ ਗੱਟੂ ਜਿਹੜੇ ਇੱਕ ਘਰ ਦੇ ਅੰਦਰੋਂ ਬਰਾਮਦ ਹੋਏ। ਫਿਰ ਜਿਹੜਾ ਦੱਸਿਆ ਗਿਆ ਵੀ ਉਹ ਕੋਈ ਛੋਟਾ ਬੱਚਾ ਸੀ, ਮੈਨੂੰ ਲੱਗਦਾ ਇਹ ਵੀ ਇੱਕ ਸਿਸਟਮ ਉਹਨਾਂ ਨੇ ਬਣਾ ਲਿਆ ਵੀ ਜਿਹੜੇ ਪੜ੍ਹ ਰਹੇ ਬੱਚੇ ਸਕੂਲਾਂ ਦੇ, ਔਰ ਪਹਿਲੇ ਵੀ ਪਟਿਆਲੇ ਦੇ ਅੰਦਰ ਪਲੱਸ ਟੂ ਵਾਲੇ ਬੱਚੇ ਦੇ ਥਰੂ ਹੀ ਸਾਨੂੰ ਇੱਕ ਵੱਡੀ ਕਾਰਵਾਈ ਦੀ ਅ, ਜਿਹੜੀ ਸੂਚਨਾ ਮਿਲੀ ਸੀ ਔਰ ਉਸ ਕੰਮ 'ਚੋਂ ਵੇਚਣ 'ਚ ਲੱਗਾ ਹੋਇਆ ਸੀ। ਸੋ ਫਿਰ ਉਹ ਸੋਸ਼ਲ ਲੋਕ ਉਹਦੇ ਅੱਗੇ ਆ ਜਾਂਦੇ ਨੇ ਵੀ ਨਹੀਂ ਜੀ, ਇਹ ਬੱਚਾ ਹੈ, ਇਹਨੂੰ ਧਿਆਨ 'ਚ ਨਹੀਂ ਹੈ। ਪਰ ਇਸ ਤਰ੍ਹਾਂ ਦੀਆਂ ਅ, ਚੀਜ਼ਾਂ ਨਾ ਹੋਣ ਔਰ ਬੱਚਿਆਂ ਨੂੰ ਤੇ ਬਿਲਕੁਲ ਇਸ 'ਚ ਇਨਵੋਲਵ ਨਾ ਕੀਤਾ ਜਾਵੇ। ਸੋ ਇਸ ਤਰ੍ਹਾਂ ਦੀ ਅਸੀਂ ਕਾਰਵਾਈ ਕੀਤੀ ਹੈ। ਹੁਣ ਤਾਂ ਵੀ ਅਸੀਂ ਉਹਦਾ ਜਿਹੜਾ ਅ, ਕਿੱਥੋਂ ਇਹ ਸਮਾਨ ਆਇਆ, ਉੱਥੇ ਇਸ ਤਰ੍ਹਾਂ ਦੀ ਇਹ ਸਮਾਨ ਕਿੱਥੋਂ ਪਹੁੰਚਿਆ, ਕੌਣ ਇਹਨਾਂ ਦਾ ਮੇਨ ਸਪਲਾਇਰ ਹੈ, ਅਸੀਂ ਇਹ ਲਗਾਤਾਰ ਉਸ ਦੇ ਥਰੂ ਇਹ ਵੀ ਸਰਚ ਕਰਨ ਦੀ ਕੋਸ਼ਿਸ਼ ਜਿਹੜੀ ਹੈ ਸਾਡੀ ਉਹ ਜਾਰੀ ਹੈ।
ਸਰ, ਇੱਕ ਵਾਰ ਟੋਲ ਫ੍ਰੀ ਨੰਬਰ ਦੱਸ ਦੋਗੇ? ਅਗਰ ਕਿਸੇ ਹੋਰ ਵਿਅਕਤੀ ਨੇ ਤੁਹਾਨੂੰ ਕੰਪਲੇਂਟ ਕਰਨੀ ਹੈ ਤਾਂ ਉਹ ਕਿਸ ਨੰਬਰ ਤੇ ਕਰ ਸਕਦਾ ਹੈ?
ਹਾਂ ਬਿਲਕੁਲ ਜੀ, ਸ- ਮੈਂ ਦੱਸਿਆ ਵੀ ਤੁਹਾਡੀ ਆਇਡੈਂਟੀਟੀ ਸੀਕ੍ਰੇਟ ਰੱਖੀ ਜਾਏਗੀ। ਤੁਸੀਂ ਜਿੱਥੇ ਬੈਠੇ ਹੋ ਵੀਡੀਓ ਬਣਾਓ ਜਾਂ ਸਾਨੂੰ ਫੋਨ ਕਰੋ। ਔਰ ਅਸੀਂ ਪੰਜ ਤਰੀਕ ਪੰਜ ਜਨਵਰੀ ਨੂੰ ਇਹ ਐਡ ਦਿੱਤੀ ਸੀ ਵੀ ਚਾਈਨਾ ਡੋਰ ਫੜਾਓ ਤੇ ਇਨਾਮ ਪਾਓ, ਪੱਚੀ ਹਜ਼ਾਰ ਤੱਕ ਦਾ ਇਨਾਮ ਮਿਲੇਗਾ। ਉਹ ਜਿਹੜਾ ਉਹ ਜਿਹੜਾ ਆਪਣਾ ਨੰਬਰ ਹੈ, ਇੱਕ ਵਾਰੀ ਨੋਟ ਕਰ ਲਓ, ਜਿਹੜਾ ਅਸੀਂ ਟੋਲ ਫ੍ਰੀ ਨੰਬਰ ਹੈ ਅਠਾਰਾਂ ਸੌ, ਹਮੇਸ਼ਾ ਉਹਦੇ 'ਚ ਲੱਗਦਾ ਸ਼ੁਰੂ ਤੇ ਅਠਾਰਾਂ ਸੌ ਇੱਕ ਸੌ ਅੱਸੀ, ਆਮ ਤੌਰ ਤੇ ਨੰਬਰ ਯਾਦ ਹੀ ਰਹਿਣ ਵਾਲੇ ਨੇ। ਅੱਗੇ ਅਠਾਈ ਦਸ, ਸੋ ਅਠਾਈ ਦਸ ਜਿਹੜਾ ਨੰਬਰ ਇਹ ਲਗਾਉਣਾ, ਅਠਾਰਾਂ ਸੌ ਇੱਕ ਸੌ ਅੱਸੀ ਅਠਾਈ ਦਸ। ਉਹ ਅਖਬਾਰਾਂ 'ਚ ਐਡ ਆ ਚੁੱਕੀ ਹੈ, ਇਹਦੇ ਉੱਤੇ ਜ਼ਰੂਰ ਅ, ਫੋਨ ਕਰੋ ਜਾਂ ਵੀ ਸਾਡੇ ਕੋਈ ਹੋਰ ਆਫੀਸਰ ਤੁਹਾਡੇ ਸੰਬੰਧ 'ਚ ਨੇ, ਉਹਨਾਂ ਨੂੰ ਵੀ ਅਸੀਂ ਜ਼ਰੂਰ ਤੁਸੀਂ ਦੱਸੋ ਤਾਂ ਕਿ ਅਸੀਂ ਇਸ ਤਰ੍ਹਾਂ ਦੀ ਬਿਮਾਰੀ ਨੂੰ ਖਤਮ ਕਰ ਸਕੀਏ।
ਸਰ, ਆਖਿਰ ਦੇ ਵਿੱਚ ਕੀ ਚੇਤਾਵਨੀ ਦੇਣਾ ਚਾਹੋਗੇ ਇਹੋ ਜਿਹੇ ਵਿਅਕਤੀਆਂ ਨੂੰ ਜਿਹੜੇ ਇਹੋ ਜਿਹੇ ਗੈਰ ਕਾਨੂੰਨੀ ਕੰਮ ਕਰਦੇ ਨੇ, ਅਤੇ ਉਹਨਾਂ ਨੂੰ ਕੀ ਸਲਾਹ ਦਿਓਗੇ ਨੌਜਵਾਨ ਪੀੜ੍ਹੀ ਨੂੰ ਜਿਹੜੇ ਕਿ ਐਵੇਂ ਪਤੰਗ ਉਡਾਉਣ ਦੇ ਵਿੱਚ ਕਹਿ ਲਈਏ ਰੋਜ਼ ਰੁਝਵਾਨ ਨੇ?
ਬਿਲਕੁਲ ਜੀ, ਸਭ ਨੂੰ ਮੈਂ- ਮੈਨੂੰ ਤਾਂ ਲੱਗਦਾ ਇਸ ਗੱਲ ਦੀ ਸਮਝ ਹੈ, ਇੱਕ ਲਾਲਚ ਦੇ ਵਿੱਚ, ਇੱਕ ਅਸੀਂ ਜਾਂ ਕਿਸੇ ਅ, ਪੈਸੇ ਦੇ ਚੱਕਰ ਦੇ ਵਿੱਚ, ਪਰ ਦੇਖਣ 'ਚ ਤੁਹਾਡੇ ਧਿਆਨ 'ਚ ਆਇਆ ਵੀ ਹੁਣ ਵੀ ਕੱਲ੍ਹ ਵੀ ਜ- ਜੰਡਿਆਲੇ ਦੇ ਵਿੱਚ ਇੱਕ ਨੌਜਵਾਨ ਬੱਚਾ ਅਠਾਰਾਂ ਸਾਲ ਦਾ ਡੋਰ ਦੇ ਕਾਰਨ ਮਰ ਗਿਆ, ਇੱਕ ਜਲੰਧਰ ਦੇ ਅੰਦਰ। ਸੋ ਇਹ ਡੋਰ ਜਿਹੜੀ ਕਾਤਲ ਡੋਰ ਹੈ, ਇਹ ਦੂਸਰੀ ਡੋਰ ਸਾਡੇ ਕੋਲ ਅਵੇਲੇਬਲ ਹੈ ਕਾਟਨ ਦੀ, ਅਸੀਂ ਉਹਦੇ ਨਾਲ ਗੁੱਡੀਆਂ ਉਡਾਈਏ। ਗੁੱਡੀਆਂ ਉਡਾਉਣਾ ਅੱਛੀ ਗੱਲ ਹੈ, ਅ, ਤਿਉਹਾਰ ਮਨਾਈਏ। ਅੱਜ ਆਪਣੀ ਅ, ਆਪਣਾ ਅ, ਲੋਹੜੀ ਦਾ ਤਿਉਹਾਰ ਲੰਘ ਕੇ ਗਿਆ, ਅੱਜ ਮਾਘੀ ਦਾ ਤਿਉਹਾਰ ਹੈਗਾ, ਅੱਗੇ ਬਸੰਤ ਆਉਣ ਵਾਲੀ ਹੈ, ਪਰ ਇਸ ਦੀ ਬਿਲਕੁਲ ਪੈਸੇ ਦੇ ਲਾਲਚ ਇਹਦੇ 'ਚ ਨਾ ਜਾਈਏ। ਇਹ ਜਾਨਲੇਵਾ ਚੀਜ਼ ਹੈਗੀ ਹੈ ਔਰ ਅਸੀਂ ਇਸੇ ਪਿੱਛੇ ਉਸ ਨੂੰ ਇਨਾਮ ਦਿੱਤਾ। ਔਰ ਮੈਂ ਦੂਸਰੀ ਪ੍ਰਾਰਥਨਾ ਕਰਾਂਗਾ ਵੀ ਕਈ ਵਾਰੀ ਅ, ਸਜ਼ਾਵਾਂ ਜਾਂ ਇਨਾਮ, ਸੌਰੀ, ਜੁਰਮਾਨਾ ਪੈਂਦਾ ਹੈ, ਪਰ ਲੋਕ ਜਿਹੜੇ ਨਹੀਂ ਸੁਧਰਦੇ, ਤੇ ਸਾਡੇ ਜਿਹੜੇ ਸਾਡੀਆਂ ਸੰਸਥਾਵਾਂ ਨੇ, ਐਨਜੀਓਜ਼ ਨੇ, ਸੋਸ਼ਲ ਲੋਕ ਨੇ, ਇਹ ਉਹਨਾਂ ਦਾ ਬਾਈਕਾਟ ਕਰਨ, ਉਹਨਾਂ ਨੂੰ ਕਿਸੇ ਬਿਜ਼ਨਸ 'ਚ ਨਾ ਇਨਵੋਲਵ ਕਰਨ, ਤਾਂ ਹੀ ਮੈਨੂੰ ਲੱਗਦਾ ਇੱਕ ਸੁਧਾਰ ਵਾਲੇ ਪਾਸੇ ਔਰ ਬਚਾਅ ਵਾਲੇ ਪਾਸੇ ਜ਼ਰੂਰ ਚੱਲੇਗਾ ਔਰ ਇਸ ਨੂੰ ਪੰਜਾਬ ਦੇ ਵਿੱਚੋਂ ਅਸੀਂ ਖਤਮ ਕਰ ਸਕਾਂਗੇ।